ਬੜੀ ਸ਼ਰਮ ਦੀ ਗੱਲ ਹੈ ਕਿ ਇਹੋ ਜਿਹੇ ਸਥਾਨ ਤੇ ਝਾੜੂ ਦੀ ਜਿੱਤ ਹੋਈ ਹੈ। ਤੇ ਅਸੀਂ ਤੁਹਾਨੂੰ ਹੁਣ ਇਹ ਵੀਡੀਓ ਵੀ ਦਿਖਾਉਂਦੇ ਹਾਂ ਕਿ ਆਉਂਦਿਆਂ ਸਾਨੂੰ ਕਿੰਨੀ ਗੰਦਗੀ ਦਾ ਸਾਹਮਣਾ ਕਰਨਾ ਪਿਆ। ਸਾਡਾ ਜਿਹੜਾ ਧਰਮ ਹੈ, ਸਾਡੀ ਜਿਹੜੀ ਕੌਮ ਹੈ, ਇਹ ਵੀ ਥੋੜ੍ਹੀ ਜਿਹੀ ਬਿਮਾਰ ਹੋਈ ਹੋਈ ਹੈ, ਜੋ ਕਰਕੇ ਸਾਡੇ ਰਸਤੇ ਰੋਕਤੇ ਹੈ। ਅਰਦਾਸ ਦੇ ਵਿੱਚ ਆਪਾਂ ਨਿਤ ਯਾਦ ਕਰਦੇ ਹਾਂ ਕਿ ਜਿਹੜੇ ਗੁਰਦੁਆਰੇ ਪਾਕਿਸਤਾਨ ਰਹਿ ਗਏ ਉਹਨਾਂ ਦੇ ਦਰਸ਼ਨ ਦੀਦਾਰ ਹੋਣ। ਪਰ ਇਹ ਮੁਹਾਰਨੀ ਜੀ ਪੜ੍ਹਨ ਲੱਗ ਪਏ ਹੈ, ਪਰ ਇਹਦੇ ਉੱਤੇ ਕੋਈ ਵੀ ਸੰਸਥਾ ਜਾਂ ਲੀਡਰ ਕੋਈ ਵੀ ਇਹਦੇ ਤੇ ਐਕਸ਼ਨ ਨਹੀਂ ਲੈ ਰਿਹਾ। ਇਹਨਾਂ ਦਾ ਧਾਰਮਿਕ ਸਥਾਨ ਹੈ ਈਸਾਈਆਂ ਦਾ, ਉਹ ਤਾਂ ਇਟਲੀ ਦੇ ਥੱਲੇ ਨਹੀਂ ਹੈ, ਉਹ ਤਾਂ ਆਜ਼ਾਦ ਹੈ। ਤੇ ਇਸ ਤਰ੍ਹਾਂ ਫਿਰ ਜਿੱਥੇ ਜਿੱਥੇ ਸਾਡੇ ਗੁਰਦੁਆਰੇ ਹੈਗੇ ਹੈ, ਉਹ ਸਥਾਨ ਆਜ਼ਾਦ ਕਿਉਂ ਨਹੀਂ ਹੋ ਸਕਦੇ? ਜਦੋਂ ਬੀ ਐਸ ਐਫ ਬਾਰਡਰ ਦੇ ਉੱਤੇ ਸਾਂਭ ਨਹੀਂ ਸਕਦੀ, ਇੰਨਾ ਉੱਥੋਂ ਅਸਲਾ ਆ ਰਿਹਾ ਹੈ, ਰੋਜ਼ ਆਪਾਂ ਪੜ੍ਹਦੇ ਹਾਂ, ਇੰਨਾ ਉੱਥੋਂ ਬਰੂਦ ਆ ਰਿਹਾ ਹੈ, ਇੰਨਾ ਉੱਥੋਂ ਨਸ਼ਾ ਆ ਰਿਹਾ ਹੈ, ਤਾਂ ਫਿਰ ਬੀ ਐਸ ਐਫ ਨੂੰ ਉੱਥੋਂ ਕੱਢ ਕੇ ਸੱਠ ਕਿਲੋਮੀਟਰ ਅੰਦਰ ਪੰਜਾਬ ਦੇ ਲਾਉਣ ਦਾ ਕੀ ਮਤਲਬ ਹੈ? ਇਹ ਤਾਂ ਕਨਸਟੀਟਿਊਸ਼ਨ ਦੇ ਖਿਲਾਫ ਹੈ। ਮਹਿਲ ਹੋਟਲ ਤੇ ਹੋਰਾਂ ਦੇ ਉੱਤੇ ਬੰਬਾਰੀ ਕੀਤੀ ਸੀਗੀ, ਉਹਦੀ ਤਾਂ ਤਫਤੀਸ਼ ਬਹੁਤ ਅੱਛੀ ਹੋ ਰਹੀ ਹੋਈ ਹੈ। ਤੇ ਜਿਹੜਾ ਉਸ ਵੇਲੇ ਦਾ ਹੋਮ ਮਿਨਿਸਟਰ ਸੀਗਾ ਪਟੇਲ, ਉਸ ਦਾ ਅਸਤੀਫਾ ਲਿਆ ਗਿਆ, ਉਹ ਫਿਰ ਗਵਰਨਰ ਆਪਣੇ ਪੰਜਾਬ 'ਚ ਲੱਗਿਆ। ਪਰ ਜੇ ਦਿੱਲੀ ਦੇ ਵਿੱਚ ਏਡੇ ਭਿਆਨਕ ਧਮਾਕੇ ਹੋਏ ਹੈ ਤੇ ਫਿਰ ਜਿਹੜਾ ਇਹ ਹੋਮ ਮਿਨਿਸਟਰ ਹੈ, ਇਸ ਨੇ ਅਸਤੀਫਾ ਅਜੇ ਤੱਕ ਕਿਉਂ ਨਹੀਂ ਦਿੱਤਾ ਹੈਗਾ? ਤੇ ਹੁਣ ਅਸੀਂ ਝਾੜੂ ਚੱਕ ਲਿਆ, ਜਿਹਦੇ ਤੋਂ ਮਹਾਰਾਜ ਸੱਚੇ ਪਾਤਸ਼ਾਹ ਨੇ ਸਾਨੂੰ ਮੁਕਤ ਕਰ ਦਿੱਤਾ ਸੀਗਾ। ਤੇ ਬੜੀ ਸ਼ਰਮ ਦੀ ਗੱਲ ਹੈ ਕਿ ਇਹੋ ਜਿਹੇ ਸਥਾਨ ਤੇ ਝਾੜੂ ਦੀ ਜਿੱਤ ਹੋਈ ਹੈ। ਤੇ ਅਸੀਂ ਤੁਹਾਨੂੰ ਹੁਣ ਇਹ ਵੀਡੀਓ ਵੀ ਦਿਖਾਉਂਦੇ ਹਾਂ ਕਿ ਆਉਂਦਿਆਂ ਸਾਨੂੰ ਕਿੰਨੀ ਗੰਦਗੀ ਦਾ ਸਾਹਮਣਾ ਕਰਨਾ ਪਿਆ, ਜਿਹੜਾ ਕਿ ਜੇ ਸਰਕਾਰ ਇਹਨਾਂ ਨੇ ਬਣਾਈ ਹੈ, ਨਵਾਂ ਕੈਂਡੀਡੇਟ ਜਿੱਤਿਆ, ਤਾਂ ਇਤਨੀ ਗੰਦਗੀ ਸਾਨੂੰ ਇਸ ਸ਼ਹਿਰ ਦੇ ਵਿੱਚ ਦਿਖੀ ਹੈ, ਜਿਹੜਾ ਤੁਹਾਨੂੰ ਅਸੀਂ ਸਾਰਿਆਂ ਨੂੰ ਹੁਣੇ ਦ੍ਰਿਸ਼ ਦਿਖਾ ਦਿੰਦੇ ਹਾਂ। ਤੇ ਤੇਈ ਤਰੀਕ ਨੂੰ ਇਹ ਕੀ ਹੈ,
ਕੂੜੇ ਵਾਲਾ ਢੇਰ।
ਔਰ ਔਨ ਕਰ ਦਿਓ ਇਹਨੂੰ।
ਦਿਖਾਈ ਚਲੋ, ਇਹ ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਵੈਸੇ ਵੀ ਦੇ ਦਿੰਦੇ ਆ। ਤੇ ਤੇਈ ਤਰੀਕ ਨੂੰ ਅਸੀਂ ਫੇਰ ਬਹੁਤ ਵੱਡਾ ਇਜਲਾਸ, ਜਿੱਥੇ ਤੁਹਾਨੂੰ ਵੀ ਇਨਵਾਈਟ ਕਰਦੇ ਹਾਂ, ਦੀਨਾ ਕਾਂਗੜ ਅਸੀਂ ਕਰਦੇ ਹਾਂ, ਜਿੱਥੇ ਮਹਾਰਾਜ ਨੇ ਔਰੰਗਜ਼ੇਬ ਨੂੰ ਜ਼ਫਰਨਾਮਾ ਲਿਖਿਆ ਸੀਗਾ, ਉੱਥੇ ਹੋ ਰਿਹਾ ਹੈਗਾ। ਸਾਡਾ ਜਿਹੜਾ ਧਰਮ ਹੈ, ਸਾਡੀ ਜਿਹੜੀ ਕੌਮ ਹੈ, ਇਹ ਵੀ ਥੋੜ੍ਹੀ ਜਿਹੀ ਬਿਮਾਰ ਹੋਈ ਹੋਈ ਹੈ, ਜੋ ਕਰਕੇ ਸਾਡੇ ਰਸਤੇ ਰੋਕਤੇ ਹੈ। ਅਰਦਾਸ ਦੇ ਵਿੱਚ ਆਪਾਂ ਨਿਤ ਯਾਦ ਕਰਦੇ ਹਾਂ ਕਿ ਜਿਹੜੇ ਗੁਰਦੁਆਰੇ ਪਾਕਿਸਤਾਨ ਰਹਿ ਗਏ ਉਹਨਾਂ ਦੇ ਦਰਸ਼ਨ ਦੀਦਾਰ ਹੋਣ, ਪਰ ਇਹ ਮੁਹਾਰਨੀ ਜੀ ਪੜ੍ਹਨ ਲੱਗ ਪਏ ਹੈ, ਪਰ ਇਹਦੇ ਉੱਤੇ ਕੋਈ ਵੀ ਸੰਸਥਾ ਜਾਂ ਲੀਡਰ ਕੋਈ ਵੀ ਇਹਦੇ ਤੇ ਐਕਸ਼ਨ ਨਹੀਂ ਲੈ ਰਿਹਾ ਕਿ ਇਹ ਤਾਂ ਸਿਰਫ ਅਰਦਾਸ ਦੇ ਵਿੱਚ ਕਹਿੰਦੇ ਆ, ਪਰ ਇਹਦੇ ਤੇ ਐਕਸ਼ਨ ਨਹੀਂ ਹੋ ਰਿਹਾ। ਜੇ ਐਕਸ਼ਨ ਇਹਦੇ ਤੇ ਅਰਦਾਸ ਤੇ ਹੋਵੇ ਤਾਂ ਕੋਈ ਤਾਕਤ ਨਹੀਂ ਹੈ ਜਿਹੜੇ ਸਾਡੇ ਦਰਸ਼ਨ ਬੰਦ ਕਰ ਸਕਦੇ ਹੈ। ਚਲੋ ਜੇ ਸਰਕਾਰੀ ਤੌਰ ਤੇ ਉੱਤੇ ਦਰਸ਼ਨ ਬੰਦ ਕਰ ਦਿੱਤੇ ਹੈ, ਤਾਂ ਜੇ ਅਰਦਾਸ ਦੇ ਵਿੱਚ ਸਾਨੂੰ ਹੁਕਮ ਹੈ ਕਿ ਦਰਸ਼ਨ ਅਸੀਂ ਉਹ ਗੁਰਦੁਆਰਿਆਂ ਦੇ ਕਰਨੇ ਹੈ, ਤਾਂ ਫਿਰ ਬਗੈਰ ਅਸੀਂ ਇਜਾਜ਼ਤ ਤੋਂ, ਬਗੈਰ ਅਸੀਂ ਪਰਮਿਟ ਤੋਂ, ਬਗੈਰ ਅਸੀਂ ਪਾਸਪੋਰਟ ਤੋਂ ਵੀ ਜਾ ਸਕਦੇ ਹਾਂ। ਮੇਰਾ ਤਾਂ ਨਹੀਂ ਖਿਆਲ ਜੇ ਅਸੀਂ ਇਸ ਤਰ੍ਹਾਂ ਜਾਇਆ ਕਰੀਏ ਪਾਕਿਸਤਾਨ ਦੇ ਵਿੱਚ ਸਾਨੂੰ ਕੋਈ ਤਕਲੀਫ ਹੋਵੇ। ਅੰਦਰ ਵੜਦਿਆਂ ਜ਼ਰੂਰ ਹਿੰਦੂਤਵ ਤਕਲੀਫ ਸ਼ਾਇਦ ਕਰ ਸਕਦੀ ਹੈ, ਪਰ ਜੇ ਅਸੀਂ ਬਾਰਡਰ ਟੱਪ ਕੇ ਗੁਰੂ ਦਾ ਨਾਮ ਲੈ ਕੇ ਦਰਸ਼ਨ ਕਰਨ ਚਲੇ ਜਾਈਏ ਤਾਂ ਮੇਰਾ ਤਾਂ ਨਹੀਂ ਖਿਆਲ ਇਹ ਕੋਈ ਮਾੜੀ ਗੱਲ ਹੈ। ਨਾ ਇਹ ਗੱਲ ਕਦੇ ਕਿਸੇ ਨੇ ਸੋਚੀ ਹੈ ਕਿ ਜਦੋਂ ਅਰਦਾਸ ਸਭ ਤੋਂ ਉੱਤੇ ਹੈ ਤੇ ਆਪਾਂ ਕਿਉਂ ਨਹੀਂ ਜਾ ਸਕਦੇ ਹੈਗੇ। ਕਰਤਾਰਪੁਰ ਸਾਹਿਬ ਦਾ ਵੀ ਬਾਰਡਰ ਬੰਦ ਕੀਤਾ ਹੋਇਆ ਹੈ, ਉੱਥੇ ਵੀ ਪਰਮਿਸ਼ਨ ਲੈਣੀ ਪੈਂਦੀ ਹੈ। ਤੇ ਉੱਨੀ ਸੌ ਸੰਤਾਲੀ ਦੇ ਵਿੱਚ ਵੀ ਅੰਗਰੇਜ਼ਾਂ ਨੇ ਨਹੀਂ ਸੋਚਿਆ ਕਿ ਇਹਨਾਂ ਦੇ ਗੁਰਦੁਆਰਿਆਂ ਦਾ ਕੀ ਕਰਾਂਗੇ ਜਿਹੜੇ ਇਹ ਖਾਸ ਇਹਨਾਂ ਦੇ ਪਾਕਿਸਤਾਨ ਦੇ ਵਿੱਚ ਰਹਿ ਗਏ ਹੈ, ਉਹਨਾਂ ਦਾ ਕੁਛ ਨਾ ਕੁਛ ਤਾਂ ਕਰਨਾ ਚਾਹੀਦਾ ਸੀ। ਜਿਵੇਂ ਹੁਣ ਰੋਮ ਦੇ ਵਿੱਚ ਵੈਟੀਕਨ ਈਸਾਈਆਂ ਦਾ ਧਾਰਮਿਕ ਸਥਾਨ ਹੈ, ਉਹ ਇਟਲੀ ਦੇ ਦੇਸ਼ ਦੇ ਵਿੱਚ ਹੈਗੀ ਹੈ, ਪਰ ਜਿਹੜੀ ਵੈਟੀਕਨ ਹੈ ਜਿੱਥੇ ਇਹ ਇਹਨਾਂ ਦਾ ਧਾਰਮਿਕ ਸਥਾਨ ਹੈ ਈਸਾਈਆਂ ਦਾ, ਉਹ ਤਾਂ ਇਟਲੀ ਦੇ ਥੱਲੇ ਨਹੀਂ ਹੈ, ਉਹ ਤਾਂ ਆਜ਼ਾਦ ਹੈ। ਤੇ ਇਸ ਤਰ੍ਹਾਂ ਫਿਰ ਜਿੱਥੇ ਜਿੱਥੇ ਸਾਡੇ ਗੁਰਦੁਆਰੇ ਹੈਗੇ ਹੈ, ਉਹ ਸਥਾਨ ਆਜ਼ਾਦ ਕਿਉਂ ਨਹੀਂ ਹੋ ਸਕਦੇ? ਤੇ ਸ੍ਰੀ ਅੰਮ੍ਰਿਤਸਰ ਸਾਹਿਬ ਵੈਟੀਕਨ ਸਿਟੀ ਵਰਗਣ ਕਿਉਂ ਨਹੀਂ ਆਜ਼ਾਦ ਹੋ ਸਕਦਾ ਕਿ ਇੱਥੇ ਇਹ ਤੇ ਇਹ ਵੀ ਤਾਂ ਡਿਊਟੀ ਹੈ। ਹੁਣ ਜਿਹੜੀ ਤੁਹਾਨੂੰ ਗੰਦਗੀ ਦਿਖਾਈ ਹੈ, ਇਹਦੀ ਜ਼ਿੰਮੇਵਾਰੀ ਨਹੀਂ ਹੈ ਇੰਡੀਆ ਦੀ ਕਿ ਇਹ ਜੇ ਸਿੱਖਾਂ ਦਾ ਤੀਰਥ ਸਥਾਨ ਹੈਗਾ ਤੇ ਇੱਥੇ ਇਹੋ ਜਿਹੀ ਗੰਦਗੀ ਨਹੀਂ ਹੋਣੀ ਚਾਹੀਦੀ? ਸੋ ਇਸ ਕਰਕੇ ਆਪ ਦੇ ਨਾਲ ਮੀਟਿੰਗ ਕੀਤੀ ਹੈ ਕਿ ਤੇਈ ਤਰੀਕ ਨੂੰ ਅਸੀਂ ਕਰ ਰਹੇ ਹਾਂ। ਤੇ ਜਿਵੇਂ ਔਰੰਗਜ਼ੇਬ ਨੇ ਜ਼ੁਲਮ ਕੀਤਾ ਸੀਗਾ, ਉਸੇ ਤਰ੍ਹਾਂ ਹੀ ਉੱਨੀ ਸੌ ਸੰਤਾਲੀ ਤੋਂ ਬਾਅਦ ਸਾਡੇ ਹਿੰਦੂ ਭਰਾ ਨੇ ਸਾਡੇ ਉੱਤੇ ਬਹੁਤ ਜ਼ੁਲਮ ਕੀਤੇ ਹੈ। ਉੱਨੀ ਸੌ ਛਿਆਹਠ ਦੇ ਵਿੱਚ ਸਾਡਾ ਸੂਬਾ ਬਹੁਤ ਛੋਟਾ ਬਣਾਤਾ, ਸਾਰੇ ਪੰਜਾਬੀ ਬੋਲਦੇ ਇਲਾਕੇ ਹਿਮਾਚਲ ਨੂੰ ਦੇਤੇ, ਹਰਿਆਣੇ ਨੂੰ ਦੇਤੇ, ਰਾਜਸਥਾਨ ਦੇ ਵਿੱਚ ਜਿਹੜੇ ਪੰਜਾਬੀ ਬੋਲਦੇ ਇਲਾਕੇ ਸੀਗੇ ਉਹ ਪੰਜਾਬ ਦੇ ਨਾਲ ਨਹੀਂ ਲਾਏ ਹੈਗੇ। ਤੇ ਹੁਣ ਵੀ ਜਿਹੜੀ ਬੀ ਐਸ ਐਫ ਹੈ, ਇਹ ਸੈਂਟਰ ਦੀ ਫੋਰਸ ਹੈ, ਇਹਦੀ ਤਾਇਨਾਤੀ ਜਾਂ ਇਹਨਾਂ ਦੀ ਜੂਰਿਸਡਿਕਸ਼ਨ ਬਾਰਡਰ ਦੇ ਨਾਲ ਹੈ, ਪਰ ਸੈਂਟਰ ਨੇ ਇਸ ਨੂੰ ਸੱਠ ਕਿਲੋਮੀਟਰ ਅੰਦਰ ਸਾਡੇ ਪੰਜਾਬ ਦੇ ਵਿੱਚ ਕਰ ਦਿੱਤਾ ਹੈਗਾ। ਕਿਹੜੀ ਗੱਲੋਂ? ਜਦੋਂ ਬੀਐਸਐਫ ਬਾਰਡਰ ਦੇ ਉੱਤੇ ਸਾਂਭ ਨਹੀਂ ਸਕਦੀ, ਇੰਨਾ ਉੱਥੋਂ ਅਸਲਾ ਆ ਰਿਹਾ ਹੈ, ਰੋਜ਼ ਆਪਾਂ ਪੜ੍ਹਦੇ ਹਾਂ, ਇੰਨਾ ਉੱਥੋਂ ਬਰੂਦ ਆ ਰਿਹਾ ਹੈ, ਇੰਨਾ ਉੱਥੋਂ ਨਸ਼ਾ ਆ ਰਿਹਾ ਹੈ, ਤਾਂ ਫਿਰ ਬੀਐਸਐਫ ਨੂੰ ਉੱਥੋਂ ਕੱਢ ਕੇ ਸੱਠ ਕਿਲੋਮੀਟਰ ਅੰਦਰ ਪੰਜਾਬ ਦੇ ਲਾਉਣ ਦਾ ਕੀ ਮਤਲਬ ਹੈ? ਇਹ ਤਾਂ ਕਨਸਟੀਟਿਊਸ਼ਨ ਦੇ ਖਿਲਾਫ ਹੈ। ਕਨਸਟੀਟਿਊਸ਼ਨ ਤਾਂ ਕਹਿੰਦੀ ਹੈ ਕਿ ਇਹ ਸਟੇ ਲਾਅ ਐਂਡ ਆਰਡਰ state the subject ਹੈ। ਜੇ ਸਟੇਟ ਦਾ ਸਬਜੈਕਟ ਹੈ ਤੇ ਆਮ ਪਾਰਟੀ ਦੀ ਗਵਰਨਮੈਂਟ ਹੈ, ਇਹ ਅਜੇ ਤੱਕ ਸੁਪਰੀਮ ਕੋਰਟ ਦੇ ਵਿੱਚ ਕਿਉਂ ਨਹੀਂ ਗਈ, ਜਾਂ ਇਹ ਹੋਰ ਇਹਨਾਂ ਨੇ ਕਿਉਂ ਨਹੀਂ ਦਰਖਾਸਤਾਂ ਦਿੱਤੀਆਂ ਕਿ ਇਹ ਤਾਂ ਕਨਸਟੀਟਿਊਸ਼ਨ ਦੇ ਖਿਲਾਫ ਹੈ ਕਿ ਬੀਐਸਐਫ ਸਾਡੇ ਪੰਜਾਬ ਦੇ ਵਿੱਚ ਲਾਤੀ ਹੈ, ਜਿੱਥੇ ਇਹ ਕਨਸਟੀਟਿਊਸ਼ਨਲੀ ਇਹ ਨਹੀਂ ਲੱਗ ਸਕਦੀ ਹੈਗੀ? ਔਰ ਫਿਰ ਬਲੂ ਸਟਾਰ ਕਰਤਾ, ਫੌਜ ਵਾੜਤੀ ਦਰਬਾਰ ਸਾਹਿਬ ਦੇ ਵਿੱਚ, ਟੈਂਕਾਂ ਨਾਲ, ਆਰਟਿਲਰੀ ਨਾਲ ਦਰਬਾਰ ਸਾਹਿਬ ਦੇ ਉੱਤੇ ਗੋਲੇਬਾਰੀ ਕੀਤੀ, ਸਾਡੇ ਜਰਨੈਲ ਮਾਰਤੇ, ਸਾਡੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ, ਉਹਨਾਂ ਨੂੰ ਸ਼ਹੀਦ ਕਰਤਾ। ਅਜੇ ਤੱਕ ਸਾਨੂੰ ਕਿਸੇ ਨੇ ਨਹੀਂ ਦੱਸਿਆ ਕਿ ਉਹਨਾਂ ਦਾ ਸੰਸਕਾਰ ਕਿੱਥੇ ਕੀਤਾ ਹੈ, ਉਹਨਾਂ ਦਾ ਭੋਗ ਕਿੱਥੇ ਪਿਆ ਹੈ। ਬਿਲਕੁਲ ਇਹ ਸਾਰੀਆਂ ਚੀਜ਼ਾਂ ਬੇਸ਼ੱਕ ਤੁਸੀਂ ਕਹਿੰਦੇ ਹੋ, ਆਪਾਂ ਕਹਿੰਦੇ ਹਾਂ ਕਿ ਸਰਕਾਰ ਆਪਣੀ ਹੋਣੀ ਚਾਹੀਦੀ ਹੈ। ਕਿੰਨੀ ਵਾਰੀ ਆਈ ਹੈ, ਕੈਪਟਨ ਅਮਰਿੰਦਰ ਸਿੰਘ ਵੀ ਕਹਿੰਦੇ ਸੀਗੇ ਅਸੀਂ ਸਿੱਖ ਹਾਂ ਤੇ ਅਸੀਂ ਸਾਰਾ ਕੁਝ ਕਰਾਂਗੇ। ਸਾਨੂੰ ਤਾਂ ਨਹੀਂ ਦੱਸਿਆ ਕਿ ਸੰਤ ਜਰਨੈਲ ਸਿੰਘ ਭਿੰਡਰਾਂਵਾਲਿਆਂ ਦਾ ਭੋਗ ਕਿੱਥੇ ਪਿਆ ਜਾਂ ਇਹ ਕਿੱਥੇ ਉਹਨਾਂ ਦੇ ਫੁੱਲ ਪਾਏ ਗਏ ਹੈ ਜਾਂ ਕੁਛ ਕੀਤਾ ਗਿਆ ਤੇ ਕਿੰਨੀਆਂ ਇੱਥੇ ਲਾਸ਼ਾਂ ਬਰਾਮਦ ਹੋਈਆਂ ਤੇ ਉਹਨਾਂ ਦਾ ਸੰਸਕਾਰ ਕਿੱਥੇ ਗਿਆ। ਅਜੇ ਤੱਕ ਜਿਹੜਾ ਖਾਲੜਾ ਸਾਹਿਬ ਦੀ ਰਿਪੋਰਟ ਹੈ ਉਹ ਵੀ ਪੂਰੀ ਤਰ੍ਹਾਂ ਇਹ ਬੰਦੇ ਫੜੇ ਨਹੀਂ ਗਏ, ਅਜੇ ਤੱਕ ਉਹ ਲਾਸ਼ਾਂ ਦੀ ਪਛਾਣ ਨਹੀਂ ਹੋਈ ਜਿਹੜੀਆਂ ਇਹ ਇਸ ਤਰ੍ਹਾਂ ਖੁਫੀਆ ਤੌਰ ਦੇ ਉੱਤੇ ਦੁਰਗਿਆਣਾ ਮੰਦਿਰ ਤੇ ਇਹ ਪੱਟੀ ਦੇ ਵਿੱਚ ਉਹਨਾਂ ਦੇ ਸੰਸਕਾਰ ਕੀਤੇ ਗਏ ਹੈ। ਫਿਰ ਅਜੇ ਤੱਕ ਤਾਂ ਸਾਨੂੰ ਇਹ ਹਿੰਦੁਸਤਾਨ ਤੋਂ, ਇੰਡੀਆ ਤੋਂ ਅਜੇ ਤੱਕ ਸਾਨੂੰ ਨਹੀਂ ਮਿਲਿਆ ਇਨਸਾਫ। ਤੇ ਬਹੁਤ ਇੱਕ ਭੈੜੀ ਗੱਲ ਹੈ ਕਿ ਦੋ ਹਜ਼ਾਰ ਦੇ ਵਿੱਚ ਜਦੋਂ ਬਿਲ ਕਲਿੰਟਨ ਪ੍ਰੈਜ਼ੀਡੈਂਟ ਅਮਰੀਕਾ ਦੇ ਆਏ ਹੈ, ਜਾਣ ਕੇ ਕਸ਼ਮੀਰ ਦੇ ਵਿੱਚ ਅਡਵਾਨੀ ਨੇ ਤੇ ਵਾਜਪਾਈ ਨੇ ਤਰਤਾਲੀ ਸਿੱਖ ਬੇਗੁਨਾਹ ਕਸ਼ਮੀਰ ਦੇ ਚਿੱਟੀ ਸਿੰਘਪੁਰੇ ਵਿੱਚ ਮਰਵਾ ਦਿੱਤੇ। ਅਜੇ ਤੱਕ ਅਸੀਂ ਟੌਹੜਾ ਸਾਹਿਬ ਵੀ ਮੈਂ ਤੇ ਮੈਂ ਪ੍ਰੈਜ਼ੀਡੈਂਟ ਆਫ ਇੰਡੀਆ ਕੋਲੇ ਗਏ ਹਾਂ, ਦਰਖਾਸਤਾਂ ਦਿੱਤੀਆਂ ਕਿ ਇਹਦੀ ਇਨਵੈਸਟੀਗੇਸ਼ਨ ਕਰੋ ਤੇ ਜਿਹੜੇ ਮੁਜਰਮ ਹੈ ਉਹਨਾਂ ਨੂੰ ਫੜੋ। ਅਜੇ ਤੱਕ ਕੋਈ ਅਸਰ ਨਹੀਂ ਜੀ ਹੋਇਆ ਹੈਗਾ। ਫਿਰ ਸ੍ਰੀਨਗਰ ਦੇ ਵਿੱਚ ਇੱਕ ਪ੍ਰਿੰਸੀਪਲ ਬੀਬੀ I S I S ਜਿਹੜੀ ਬਹੁਤ ਜ਼ਾਲਮ ਇੱਕ ਇਸਲਾਮਿਕ ਜਥੇਬੰਦੀ ਹੈ, ਉਹਨੂੰ ਮਾਰਤਾ ਹੈ, ਉਹਦੀ ਤਫਤੀਸ਼ ਨਹੀਂ ਹੋਈ, ਬਾਕੀ ਦੀਆਂ ਤਫਤੀਸ਼ਾਂ ਹੋ ਰਹੀ ਹੈ। ਤੇ ਜੇ ਬੰਬੇ ਦੇ ਵਿੱਚ ਤਾਜ ਮਹਿਲ ਹੋਟਲ ਤੇ ਹੋਰਾਂ ਦੇ ਉੱਤੇ ਬੰਬਾਰੀ ਕੀਤੀ ਸੀਗੀ, ਉਹਦੀ ਤਾਂ ਤਫਤੀਸ਼ ਬਹੁਤ ਅੱਛੀ ਹੋ ਰਹੀ ਹੋਈ ਹੈ। ਤੇ ਜਿਹੜਾ ਉਸ ਵੇਲੇ ਦਾ ਹੋਮ ਮਿਨਿਸਟਰ ਸੀਗਾ ਪਟੇਲ, ਉਸ ਦਾ ਅਸਤੀਫਾ ਲਿਆ ਗਿਆ, ਉਹ ਫਿਰ ਗਵਰਨਰ ਆਪਣੇ ਪੰਜਾਬ 'ਚ ਲੱਗਿਆ। ਪਰ ਜੇ ਦਿੱਲੀ ਦੇ ਵਿੱਚ ਏਡੇ ਭਿਆਨਕ ਧਮਾਕੇ ਹੋਏ ਹੈ ਤੇ ਫਿਰ ਜਿਹੜਾ ਇਹ ਹੋਮ ਮਿਨਿਸਟਰ ਹੈ ਇਸ ਨੇ ਅਸਤੀਫਾ ਅਜੇ ਤੱਕ ਕਿਉਂ ਨਹੀਂ ਦਿੱਤਾ ਹੈਗਾ?